ਇਹ ਨਾਲ ਜੰਗ ਲੱਗ ਜਾਂਦਾ ਵੀ ਸਹੀ।
ਇੱਕ ਛੋਟਾ ਬੱਚਾ ਜਦੋਂ ਇਹ ਕਹਵੇ ਵੀ ਇਸ ਨਾਲੋਂ ਜੰਗ ਲੱਗ ਜਾਂਦੀ ਉਹ ਵਧੀਆ ਸੀ, ਮਤਲਬ ਵੀ ਇੱਥੇ ਹਾਲਾਤ ਇੰਨੇ ਮਾੜੇ ਹੜ੍ਹ ਨੇ ਬਣਾ ਦਿੱਤੇ ਆ, ਪੈਰਾਂ ਸਿਰ ਕਰਨਾ ਹੁਣ ਬੜਾ ਔਖਾ। ਮੇਰੇ ਨਾਲ ਮਨਦੀਪ ਕੁੜੀ ਹੈ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਤੀਜੀ।
ਤੇ ਕੀ ਅਸਰ ਪੈ ਗਿਆ ਤੁਹਾਡੇ ਪਿੰਡ ਤੇ? ਵੇਖਿਆ ਕਿੰਨੇ ਹਾਲਾਤ ਮਾੜੇ ਬਣ ਗਏ?
ਹਾਂਜੀ।
ਇਹਨਾਂ ਹਾਲਾਤਾਂ ਦੇ ਵਿੱਚ ਮੈਨੂੰ ਇੱਕ ਭੈਣ ਮਿਲੀ ਹੈ, ਕਾਲੂ ਵਾਲਾ ਪਿੰਡ ਆ, ਸਾਰੀ ਜ਼ਮੀਨ ਰੁੜ੍ਹ ਗਈ ਹੈ। ਕੁੜੀ ਦੀ ਮਿਹਨਤ ਤੇ ਡੈਡੀਕੇਸ਼ਨ। ਫਰੀਦਕੋਟ LLB ਵਾਸਤੇ ਐਡਮਿਸ਼ਨ ਲਈ ਭੈਣ ਦੱਸ ਰਹੀ ਸੀ, ਬੜੇ ਤੰਗੀ ਦੇ ਦਿਨ ਸੀਗੇ, ਪੈਸਾ ਇਕੱਠਾ ਕੀਤਾ, ਪੜ੍ਹਾਈ ਕਰਨ ਵਾਸਤੇ ਸਵੇਰੇ 4 ਵਜੇ ਉੱਠਦੀ ਹੈ ਤੇ ਫਰੀਦਕੋਟ ਪੜ੍ਹਨ ਜਾਂਦੀ ਤੇ ਫਿਰ ਵਾਪਸ ਆਉਂਦੀ ਹੈ। ਮਨਜੀਤ, ਮੈਨੂੰ ਦੱਸੋ ਆਪਦੇ ਬਾਰੇ, ਜਿਹੜੇ ਤੁਸੀਂ ਹਾਲਾਤਾਂ ਦੇ ਵਿੱਚੋਂ ਨਿਕਲ ਰਹੇ ਹੋ, ਇੱਕ ਇੰਨੀ ਡੈਡੀਕੇਸ਼ਨ ਇੰਨੇ ਹਾਲਾਤਾਂ ਦੇ ਵਿੱਚ ਜੀ।
ਵੀਰੇ, ਮੈਂ ਸਵੇਰ 4 ਵਜੇ ਉੱਠਦੀ ਹਾਂ, ਬਾਅਦ 'ਚ ਘਰ ਦਾ ਸਾਰਾ ਕੰਮ ਕਾਰ ਕਰਕੇ ਉਸ ਤੋਂ ਬਾਅਦ 6:30, 6 ਵਜੇ ਇੱਥੋਂ ਨਿਕਲ ਜਾਂਦੀ ਹਾਂ। ਉਸ ਤੋਂ ਬਾਅਦ ਅਗਾਂਹ ਫਿਰ ਮਤਲਬ ਇੱਥੋਂ ਜਾ ਕੇ ਆਟੋ ਤੋਂ ਫਿਰ ਉਸ ਤੋਂ ਬਾਅਦ ਬੱਸ ਸਟੈਂਡ 'ਤੇ ਪਹੁੰਚ ਕੇ ਬੱਸ ਦਾ ਵੇਟ ਕਰਨਾ ਪੈਂਦਾ। ਫਿਰ ਉਸ ਤੋਂ ਬਾਅਦ ਕਾਲਜ ਲਈ ਪਹੁੰਚ ਜਾਂਦੇ ਹਾਂ ਕਾਲਜ, ਫਿਰ ਉਸ ਤੋਂ ਬਾਅਦ ਸ਼ਾਮਾਂ ਨੂੰ ਫਿਰ ਵਾਪਸੀ ਹੋ ਜਾਂਦੀ ਹੈ।
ਤੇ ਸੁਪਨਾ ਕੀ ਜ਼ਿੰਦਗੀ ਦਾ ਭੈਣੇ ਬਣਨ ਦਾ?
ਸੁਪਨਾ ਇਹੀ ਕਿ LLB ਕਰਕੇ ਤੇ ਐਡਵੋਕੇਟ ਬਣਨਾ।
ਤੇ ਪੰਜਾਬ ਲਈ ਸੇਵਾ ਕਰਨੀ?
ਉਹ ਵੀ ਕਰਾਂਗੇ, ਰੱਜ ਕੇ ਕਰਾਂਗੇ ਸੇਵਾ।
ਮਨਜੀਤ ਹੁਣੇ ਚੜ੍ਹਦੀ ਕਲਾ 'ਚ ਵੇਖੋ ਕਿੰਨਾ ਹੈ। 4, 4.5 ਕਿੱਲੇ ਜ਼ਮੀਨ ਦਰਿਆ ਖਾ ਗਿਆ ਪੂਰੀ ਤਰ੍ਹਾਂ, ਖੜੀ ਫਸਲ ਪੱਕੀ ਹੋਈ। ਪਿਤਾ ਇਹਨਾਂ ਦੇ ਇੱਥੋਂ ਦੂਰ ਦਰਿਆ ਦੇ ਵਿੱਚੋਂ ਡੰਗਰ ਲੈ ਗਏ, ਇੱਕ ਮੱਝ ਵੀ ਮਰ ਗਈ ਮਨਜੀਤ ਤੁਹਾਡੀ?
ਹਾਂਜੀ, ਮਰ ਗਈ ਇੱਕ ਮੱਝ।
ਮਨਜੀਤ ਵੇਖੋ ਚੜ੍ਹਦੀ ਕਲਾ ਵਿੱਚ ਭੈਣ ਕਿੰਨੀ ਹੈ ਵੀ ਸਵੇਰੇ ਉੱਠ ਕੇ 6:30 ਵਜੇ ਜੇ ਕੁੜੀ ਜਾਂਦੀ ਸੀ, ਇਹਦੇ ਕੋਲ ਲਾਈਫ ਗਾਰਡ ਜੈਕਟ ਨਹੀਂ ਹੈਗੀ। ਮੈਂ ਐਡਾ ਕੋਈ ਸਪਾਂਸਰ ਵਾਲਾ ਤਾਂ ਹੈ ਨਹੀਂਗਾ, ਮੈਂ ਅੱਜ ਆਪਦੀ ਇੱਕ ਲਾਈਫ ਗਾਰਡ ਜੈਕਟ ਮੇਰੇ ਕੋਲ ਹੈਗੀ ਸੀ, ਉਹ ਮੈਂ ਅੱਜ ਭੈਣ ਨੂੰ ਦੇ ਕੇ ਚੱਲਿਆ, ਜਿਹੜੀ ਇਹ ਭੈਣ ਨੂੰ ਜ਼ਰੂਰਤ ਹੈ, ਜਿਹੜਾ ਪੜ੍ਹਨ ਲਈ ਹੈ, ਭੁੱਖ ਨਾ, ਪੜ੍ਹਾਈ ਦੀ ਭੁੱਖ ਜਿਹੜੀ ਇਹ ਭੈਣ ਨੂੰ ਹੈ। ਤੇ ਭੈਣੇ, ਮਤਲਬ ਖਰਚਾ ਹੁਣ ਕਿਵੇਂ ਵੇਖ ਰਹੇ ਹੋ ਐਡਮਿਸ਼ਨ ਦਾ, ਪੜ੍ਹਾਈ ਦਾ ਖਰਚਾ, ਕਾਲਜ ਦਾ ਸਾਰਾ ਹੀ?
ਵੀਰੇ, ਬਹੁਤ ਔਖਾ ਇਸ ਟਾਈਮ ਤੇ ਤਾਂ। ਪਹਿਲਾਂ 20,000 ਦਿੱਤੇ ਸੀਗੇ, 20,000, ਪਰ ਉਹ ਬਹੁਤ ਔਖੇ ਦਿੱਤੇ। ਇਹੀ ਸੋਚਿਆ ਸੀਗਾ ਕਿ ਝੋਨਾ ਵੱਢ ਕੇ ਬਾਕੀ ਦੇ ਦਾਂਗੇ, ਪਰ ਹੁਣ ਉਮੀਦ ਨਹੀਂ ਹੈਗੀ।
ਨਹੀਂ ਨਹੀਂ ਭੈਣੇ, ਐਵੇਂ ਨਹੀਂ ਕਹਿਣਾ।
ਹਾਂਜੀ।
ਮਤਲਬ ਪੜ੍ਹਨਾ ਚਾਹੀਦਾ, ਜੇ ਭੈਣ ਪੜ੍ਹਨਾ ਚਾਹੁੰਦੀ ਏ ਤੇ ਜਿਹੜੇ ਦਾਨੀ ਸੱਜਣ ਬੈਠੇ ਆ ਏਡੇ ਏਡੇ ਤੁਸੀਂ ਪੈਸਿਆਂ ਵਾਲੇ ਜਾਂ ਕੋਈ ਵੀ ਏ, ਭੈਣੇ ਪੰਜਾਬ ਚੜ੍ਹਦੀ ਕਲਾ ਵਾਲਾ, ਘਬਰਾਉਣਾ ਨਹੀਂ, ਅਸੀਂ ਤੁਹਾਡੇ ਨਾਲ ਆ। ਜੇਕਰ ਤੁਸੀਂ ਲਾਹ ਕਰਨੀ ਹੈ, ਤੁਸੀਂ ਪੜ੍ਹੋ, ਅਫਸਰ ਬਣੋ, ਅਸੀਂ ਪੰਜਾਬ ਤੁਹਾਡੇ ਨਾਲ ਖੜਾ। ਜੇ ਤੁਸੀਂ ਕਿਸੇ ਤਰ੍ਹਾਂ ਦੀ ਅਪੀਲ ਕਰਨਾ ਚਾਹੁੰਦੇ ਹੋ, ਕੋਈ ਵੀ ਕਰ ਸਕਦੇ ਹੋ।
ਮੈਂ ਤਾਂ ਇਹੀ ਚਾਹੁੰਦੀ ਕਿ ਮੇਰੀ ਜੋ LLB ਦੀ ਫੀਸ ਹੈ ਮਾਫ ਕਰ ਦਿੱਤੀ ਜਾਵੇ ਤੇ ਤਾਂ ਜੋ ਮੈਂ ਵਧੀਆ ਤਰੀਕੇ ਨਾਲ ਸਟੱਡੀ ਕਰ ਸਕਾਂ।
ਭੈਣ ਦੀ ਕਿੱਡੀ ਵੱਡੀ ਸੋਚ ਏ। ਸਾਡੇ ਪੰਜਾਬੀ ਮਰ ਜਾਣਗੇ ਪਰ ਕਿਸੇ ਅੱਗੇ ਹੱਥ ਨਹੀਂ ਅੱਡਣੇ। ਫੀਸ ਮਾਫ ਤੱਕ ਦੀ ਗੱਲ ਆਖੀ, ਇਹ ਨਹੀਂ ਕਿਹਾ ਵੀ ਮੈਨੂੰ ਪੈਸੇ ਦੇ ਕੇ ਜਾਓ। ਇਸ ਭੈਣ ਨੂੰ ਬੜੀ ਲੋੜ ਹੈ ਤੇ ਜਿੰਨਾ ਮੈਂ ਹੋ ਸਕਦਾ, ਮੈਂ ਤਾਂ ਜਿਹੜੀ ਮੇਰੇ ਕੋਲ ਐਡਾ ਕੋਈ ਦਾਨੀ ਸੱਜਣ ਨਹੀਂ, ਪਰ ਮੇਰੇ ਕੋਲ ਇੱਕ ਲਾਈਫ ਗਾਰਡ ਜੈਕਟ ਆਈ ਹੈ, ਉਹ ਮੈਂ ਜ਼ਰੂਰ ਭੈਣ ਨੂੰ ਦੇਵਾਂਗਾ। ਮਨਜੀਤ, ਜਿੰਨੇ ਜੋਗੇ ਹੈਗੇ ਨਾ, ਮੈਂ ਤੁਹਾਡੇ ਨਾਲ ਖੜਾ, ਪੰਜਾਬ ਖੜਾ, ਘਬਰਾਉਣਾ ਨਹੀਂ। ਜ਼ਮੀਨਾਂ ਵੀ ਅਸੀਂ ਆਬਾਦ ਕਰਾਵਾਂਗੇ, ਹਰ ਕੰਮ ਕਰਾਂਗੇ, ਫਿਰ ਤੁਹਾਨੂੰ ਪੈਰਾਂ ਸਿਰ ਕਰਨਾ।
ਓਕੇ ਵੀਰ ਜੀ, thank you ਵੀਰ ਜੀ।